ਵੀਰੋ ਜਿੰਨਾ ਮੇ ਨੁਕਸਾਨ ਹੋ ਗਿਆ ਜਿਹਦਾ ਕੋਈ ਹਿਸਾਬ ਨਹੀਂ ਲਾ ਸਕਦੇ ਅਸੀਂ ਕਿਉਂ ਕਿ ਰਿਆਣਿਆਂ ਦਾ ਸਭ ਤੋਂ ਵੱਧ ਹੋਇਆ ਕੱਪੜਿਆਂ ਦਾ ਦੂ ਵੱਧ ਹੋਇਆ ਕਰਿਆਣਾਂ ਦਾ ਡਾੜ ਹਰ ਇੱਕ ਦਾ ਹੋਇਆ ਹਰ ਇੱਕ ਕੋਈ ਦੁਕਾਨੇ ਕੈਸਾ ਜਿਹਦੇ ਅੰਦਰ ਪਾਣੀ ਨਾ ਗਿਆ ਉਹ ਜਿਹਦੇ ਘਰੇ ਪਾਣੀ ਨਾ ਗਿਆ ਤੇ ਅਸੀਂ ਜੀਐਸਟੀ ਭਰਦੇ ਹਾਂ ਅਸੀਂ ਟੈਕਸ ਭਰਦੇ ਇਨਕਮ ਟੈਕਸ ਭਰਦੇ ਆ ਸਾਨੂੰ ਉਹਦੇ ਬਦਲ ਕੀ ਮਿਲਦਾ ਸਿਰਫ ਦੇ ਚੋਰਨਾ ਕਿ ਜੇ ਇਕੱਠ ਕਰ ਲਿਓ ਕਿੱਥੇ ਬੈਠਾ ਕਰ ਲੇਤੇ ਬੰਦੇ ਨੇ ਇੱਕ ਜੁਟ ਹੋ ਕੇ ਚੱਲੋਗੇ ਇਕੱਠੇ ਹੋ ਕੇ ਚੱਲਾਂਗੇ ਉਹ ਵਪਾਰੀ ਇਕ ਦੂਜੇ ਇਕੱਠੇ ਹੋ ਕੇ ਮੂੰਹ ਮੋੜ ਦਾਂਗੇ ਸਰਕਾਰਾਂ ਦਾ ਸੀ ਉਹ ਡੈਂਟਰਲ ਫੌਸਟਾ ਜਗਦਾ ਪਾਣੀ ਕਿੱਥੇ ਜਾਊ ਬਾਈਪਾਸੰ ਰੂਰ ਉਹ ਚ ਜਗਦਾ ਪਾਣੀ ਕਿੱਧਰ ਦੀ ਜਾਊ ਨਾਲੇ ਸਿਨੇ ਖਾਲ ਦੇ ਸਭ ਬੰਦ ਹੋ ਗਏ ਨੌਰਨਸੀ ਪੈਪਾ ਤੇ ਸ਼ੀਰ ਦੇ 16 ਕਰੋੜ ਅੱਧ ਕਿੱਥੇ ਕਿੱਥੇ ਲੈ ਸੰਦ ਦਿਖਾਣੀ ਜੀ ਪਿਛਲੇ ਸਮਿਆਂ ਤੋਂ ਲਗਾਤਾਰ ਜੋ بارش ਹੋ ਰਹੀ ਹੈ ਜਿੱਦਾਂ ਦੀ ਮੇਰੀ ਸੁਰਤ ਸੰਭਲੀ ਹੈ ਮੈਨੂੰ ਨਹੀਂ ਲੱਗਦਾ ਕਿ ਕਿਸੇ ਵੀ ਸਦਰ ਬਾਜ਼ਾਰ ਦੇ ਦੁਕਾਨ ਦੇ ਅੰਦਰ ਪਾਣੀ ਗਿਆ ਹੋਵੇ ਕਿਸੇ ਨੇ ਵੀ ਵਪਾਰੀ ਵਰਗ ਦੀ ਇਸ ਗੱਲ ਦੀ ਸਾਰ ਨਹੀਂ ਲਈ ਕਿਸੇ ਬੰਦੇ ਨੇ ਉਹਨਾਂ ਦੇ ਪ੍ਰਸ਼ਾਸਕ ਅਧਿਕਾਰੀ ਨੇ ਆ ਕੇ ਬਾਜ਼ਾਰ ਦੇ ਵਿੱਚ ਇਸ ਸੰਗਤ ਨਿਰੀਖਣ ਨਹੀਂ ਕੀਤਾ ਕਿ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਬਹੁਤ ਸਾਰੇ ਮੇਰੇ ਦੁਕਾਨਦਾਰ ਇਸ ਤਰ੍ਹਾਂ ਦੇ ਨੇ ਜਿਹੜੇ ਸਵੇਰੇ ਆ ਕੇ ਛਾਲ ਨੂੰ ਆਪਣਾ ਕਮਾ ਕੇ ਉਸਦੇ ਨਾਲ ਹੀ ਗੁਜ਼ਾਰਾ ਕਰਦੇ ਨੇ ਬਲੇ ਅੱਜ ਵੀ ਸਾਡੇ ਵਪਾਰੀ ਨੇ ਕਿਦਾ ਥੋੜਾ ਨੁਕਸਾਨ ਕਿਦਾ ਬਹੁਤਾ ਨੁਕਸਾਨ ਮੀਨ ਜਿੰਨਾ ਵੀ ਨੁਕਸਾਨ ਹੋ ਗਿਆ ਜਿਹਦਾ ਕੋਈ ਹਿਸਾਬ ਨਹੀਂ ਲਾ ਸਕਦੇ ਅਸੀਂ ਕਿਉਂਕਿ ਰਾਇਣਿਆਂ ਦਾ ਸਭ ਤੋਂ ਵੱਧ ਹੋਇਆ ਕੱਪੜਿਆਂ ਦਾ ਦੂਜਾ ਵੱਧ ਹੋਇਆ ਰਾਇਣਿਆਂ ਦਾ ਹਰ ਇੱਕ ਦਾ ਹੋਇਆ ਹਰ ਇੱਕ ਕੋਈ ਦੁਕਾਨੀ ਕੈਸੇ ਜਿਹਦੇ ਅੰਦਰ ਪਾਣੀ ਨਾ ਗਿਆ ਉਹ ਜਿਹਦੇ ਘਰੇ ਪਾਣੀ ਨਾ ਗਿਆ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਅਸੀਂ GST ਭਰਦੇ ਹਾਂ ਅਸੀਂ ਟੈਕਸ ਪਰ ਇਨਕਮ ਟੈਕਸ ਭਰਦੇ ਹਾਂ ਸਾਨੂੰ ਉਹਦੇ ਬਦਲ ਕੀ ਮਿਲਦਾ ਸਿਰਫ ਡੀਏ ਚੋਰਨਾ ਚੰਗ ਬਚੋਰ ਕਿਹਾ ਜਾਂਦਾ ਵੀ ਸਾਡੇ ਵਪਾਰੀ ਇਕੱਠਾ ਅੱਜ ਅਸੀਂ ਇਕੱਠਾ ਕਰ ਲਿਆ ਇਕੱਠੇ ਬੈਠਾ ਕਰ ਲਏ ਤੇ ਬੰਦੇ ਨੇ ਇੱਕ ਜੁਟ ਹੋ ਕੇ ਚੱਲੋਗੇ ਇਕੱਠੇ ਹੋ ਕੇ ਚੱਲਾਂਗੇ ਔਰ ਵਪਾਰੀ ਇਕੱਠੇ ਹੋ ਕੇ ਮੂੰਹ ਮੋੜ ਦਾਂਗੇ ਸਰਕਾਰਾਂ ਦਾ ਅਸੀਂ ਸਰਕਾਰਾਂ ਵਪਾਰੀ ਬਣਾਉਂਦੇ ਨਾ ਵਪਾਰੀ ਕੋਈ ਸਰਕਾਰ ਨਹੀਂ ਬਣਾਉਂਦੀ ਅਸੀਂ ਸਰਕਾਰ ਨੂੰ ਫੇਰ ਇੱਕ ਬੇਨਤੀ ਕਰਦੇ ਹਾਂ ਜੋ ਸਾਡੇ ਨੁਕਸਾਨ ਹੋ ਕੇ ਉਹ ਪਰਪਾਈ ਕੀਤੀ ਜਾਵੇ ਆ ਕੇ ਇੱਥੇ ਬੰਦ ਨੂੰ ਮਿਲਿਆ ਜਾਵੇ ਦੇ ਨਿਕਾਸੀ ਕਰੀਏ ਵੇ ਸੁਵਤੰਤਰ ਫਰਸਾ ਚੱਕਤਾ ਪਾਣੀ ਕਿੱਥੇ ਜਾਊ ਬਾਈਪਰ ਸੰਗਰੂਰ ਉਹ ਚੱਕਤਾ ਪਾਣੀ ਕਿੱਧਰ ਦੀ ਜਾਊ ਨਾਲੇ ਸਿਨੇ ਖਾਲ ਦੇ ਸਭ ਬੰਦ ਹੋ ਗਏ ਨੌਂ ਰੈਂਸੀ ਪੈਪਾ ਤੇ ਸੀਰ ਦੇ 16 ਕਰੋੜਾਂ ਦੇ ਕਿੱਥੇ ਕਿੱਥੇ ਲੈ ਸੰਦ ਦਿਖਾਣੀ ਜੀ ਇਸ ਲਈ ਬੇਨਤੀ ਕਰਦੇ ਆ ਸਾਡੇ ਵਪਾਰੀ ਬਹੁਤ ਔਖੇ ਨੇ ਜਿਹੜੇ ਜੀਐਸਟੀ ਭਰਦੇ ਇਨਕਮ ਟੈਕਸ ਭਰਦੇ ਨੇ ਸਰਕਾਰਾਂ ਚਲਾਉਂਦੇ ਨੇ ਉਹ ਆ ਕੇ ਸਾਡੀ ਵੀ ਖਬਰ ਲੈਣ ਵਪਾਰੀ ਜੋਂਦੇ ਨੇ ਕਿ ਮਰ ਗਏ ਅਸੀਂ ਬੇਨਤੀ ਕਰਦੇ ਹਾਂ ਬਾਰ-ਬਾਰ ਤੁਹਾਨੂੰ ਪ੍ਰੇਸ਼ਾਨੀ ਤੁਹਾਡਾ ਧੰਨਵਾਦ ਕਰਦੇ ਹਾਂ ਸਾਡੇ ਪਹੁੰਚੇ ਸਾਡੀ ਆਵਾਜ਼ ਪਹੁੰਚਾਉਂਗੇ ਅਸੀਂ ਇੱਕ ਹੋਰ ਵਾਅਦਾ ਕਰਦੇ ਹਾਂ ਪ੍ਰਸ਼ਾਸਨ ਨੂੰ ਦੁਬਾਰਾ ਚੈਲੰਜ ਵੀ ਕਰਦੇ ਹਾਂ ਅਗਰ ਇਹ ਪ੍ਰਸ਼ਾਸਨ ਨੇ ਨਾ ਸਾਡੀ ਆਵਾਜ਼ ਸੁਣੀ ਤਾਂ ਉਹਦਾ ਬਹੁਤ ਵੱਡਾ ਹਰਜਾਨਾ ਸਰਕਾਰ ਨੂੰ ਪੁੱਤਣਾ ਪਊ ਕੋਈ ਬਹੁਤਾਂ ਲੰਬਾ ਟਾਈਮ ਨਹੀਂ ਜਾਣਾ ਧੰਨਵਾਦ ਕਰੋ ਸ਼ੁਕਰ ਜਿਹੜਾ ਸਾਡੀ ਅੱਜ ਦੀ ਮੀਟਿੰਗ ਦਾ ਮੁੱਖ ਅਦੇਸ਼ਾ ਹੈ ਅੱਜ ਸਦਰਬਿਆਰ ਦੇ ਲਗਭਗ ਹਰ ਇੱਕ ਦੁਕਾਨਦਾਰ ਪੂਰੇ ਇਸ ਮੀਟਿੰਗ ਦੇ ਵਿੱਚ ਹਿੱਸਾ ਉਹਨਾਂ ਨੇ ਲਿੱਤਾ ਹੈ ਪਿਛਲੇ ਸਮਿਆਂ ਤੋਂ ਲਗਾਤਾਰ ਜੋ بارش ਹੋ ਰਹੀ ਹੈ ਜਿੱਦਨ ਦੀ ਮੇਰੀ ਸੁਰਤ ਸੰਭਲੀ ਹੈ ਮੈਨੂੰ ਨਹੀਂ ਲੱਗਦਾ ਕਿ ਕਿਸੇ ਵੀ ਸਦਰ ਬਜ਼ਾਰ ਦੇ ਦੁਕਾਨ ਦੇ ਅੰਦਰ ਪਾਣੀ ਗਿਆ ਹੋਵੇ ਲੇਕਿਨ ਸ਼ਿਵਰੇ ਦੇ ਪਾਈਪ ਛੋਟੇ ਨੇ ਅੱਜ ਸਾਡੇ ਸਾਰੇ ਲੋਕਾਂ ਦੇ ਵਿੱਚ ਚਾਹੇ ਸਾਡੇ ਐਮਸੀ ਸਾਹਿਬਾਨ ਨੇ ਚਾਹੇ ਲੋਕ ਨੇ ਸੋਨੂੰ ਉਹਨਾਂ ਦੇ ਮਨ 'ਚ ਇੱਕੋ ਜਿਹਾ ਗੱਲ ਦਾ ਜੂੜ ਲੱਗਿਆ ਹੋਇਆ ਹੈ ਕਿ ਨਾਲੀਆਂ ਅੰਡਰਗਰਾਊਂਡ ਪਾਈਪ ਪਾ ਕੇ ਸ਼ਿਵਰੇ ਨਾਲ ਜੋੜਾ ਜਾਵੇ ਜਦੋਂ ਕਿ ਸ਼ਿਵਰੇ ਦਾ ਜਿਹੜਾ ਸਿਸਟਮ ਹੈ ਪਹਿਲਾਂ ਹੀ 5 6 ਇੰਚ ਦੇ ਪਾਈਪ ਨੇ ਜਿਹੜੀ ਰੇਨ ਵਾਟਰ ਦੀ ਮਤਲਬ ਸਪਲਾਈ ਹੈ ਇਹਦੇ ਲਈ ਇਸ ਤਰ੍ਹਾਂ ਦਾ ਅਲੱਗ ਕੋਈ ਇੰਤਜ਼ਾਮ ਕਰਕੇ ਤਾਂ ਕਿ ਜਿਹੜਾ ਪਾਣੀ ਹੈ ਉਹ ਵੱਖਰਾ ਉਸ ਤਰ੍ਹਾਂ ਨਿਕਲੇ ਪਰ ਸਾਨੂੰ ਦਰਦ ਜਿਹੜੀ ਸਭ ਤੋਂ ਵੱਡੀ ਪੀੜਾ ਹੈ ਨੁਕਸਾਨ ਨਾਲੋਂ ਜ਼ਿਆਦਾ ਜਿਹੜੀ ਪੀੜਾ ਸਾਡੇ ਸਾਰੇ ਦੁਕਾਨਦਾਰ ਭਰਾਵਾ ਦੇ ਅੰਦਰ ਜਿਹੜੀ ਧੂਰੀ ਤੋਂ ਅਸੀਂ ਆਪਣੇ ਵਿਧਾਇਕ ਚੁਣੇ ਜਿਹੜੇ ਅੱਜ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਨ੍ਹਾਂ ਦਾ ਉਰੇ ਹੈੱਡ ਆਫਿਸ ਵੀ ਉਹਨਾਂ ਦਾ ਉਰੀ ਹੈ ਤੇ ਉਹਨਾਂ ਦੇ ਓਐਸਡੀ ਸਾਹਿਬ ਵੀ ਉਰੇ ਆਉਂਦੇ ਨੇ ਕਿਸੇ ਨੇ ਵੀ ਵਪਾਰੀ ਵਰਗ ਦੀ ਇਸ ਗੱਲ ਦੀ ਸਾਰ ਨਹੀਂ ਲਈ ਕਿਸੇ ਬੰਦੇ ਨੇ ਉਹਨਾਂ ਦੇ ਪ੍ਰਸ਼ਾਸਕ ਅਧਿਕਾਰੀ ਨੇ ਆ ਕੇ ਬਾਜ਼ਾਰ ਦੇ ਵਿੱਚ ਇਸ ਸੰਗਤ ਦਾ ਮੌਂਆਣਾ ਨਹੀਂ ਕੀਤਾ ਕਿ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਬਹੁਤ ਸਾਰੇ ਮੇਰੇ ਦੁਕਾਨਦਾਰ ਇਸ ਤਰ੍ਹਾਂ ਦੇ ਨੇ ਜਿਹੜੇ ਸਵੇਰੇ ਆ ਕੇ ਸ਼ਾਮ ਨੂੰ ਆਪਣਾ ਕਮਾ ਕੇ ਉਸਦੇ ਨਾਲ ਹੀ ਗੁਜ਼ਾਰਾ ਕਰਦੇ ਨੇ ਉਹ ਇੰਨੇ ਕੁ ਪੀੜਤ ਨੇ ਬਣਦੀ ਹੈ ਸ਼ੇਮ ਦਾ ਕਿਸੇ ਦਾ ਹਜ਼ਾਰਾਂ ਦਾ ਨੁਕਸਾਨ ਹੈ ਕਿਸੇ ਦਾ ਲੱਖਾਂ ਦਾ ਨੁਕਸਾਨ ਹੈ ਮੈਂ ਤਾਂ ਸਰਕਾਰ ਨੂੰ ਬੇਨਤੀ ਕਰਦਾ ਕਿ ਤੁਸੀਂ ਆਗੇ ਵਪਾਰੀ ਵਰਗ ਦੇ ਮੋਢਿਆਂ ਤੇ ਹੱਥ ਰੱਖੋ ਜਿਹੜਾ ਨੁਕਸਾਨ ਬੰਦਾ ਹੈ ਜੋ ਵੀ ਤੁਹਾਡੀਆਂ ਲਿਸਟਾਂ ਜਦੋਂ ਬਣੀਆਂ ਨੇ ਉਹਨਾਂ ਦੇ ਵਿੱਚ ਬੰਦਾ ਮਾਣ ਜੋ ਨੁਕਸਾਨ ਹੋਇਆ ਉਸ ਦੀ ਲਿਸਟ ਦੇ ਵਿੱਚ ਵਪਾਰੀ ਵਰਗ ਨੂੰ ਬੁਲਾ ਕੇ ਉਹਨਾਂ ਦੇ ਨੁਕਸਾਨ ਦਾ ਅਕਲਨ ਕੀਤਾ ਜਾਵੇ ਤਾਂ ਕਿ ਮਾਂ-ਬਾਪ ਤੋਂ ਬਾਅਦ ਸਰਕਾਰ ਇਸ ਤਰ੍ਹਾਂ ਦੀ ਸੈਕੰਡ ਸਰਕਾਰ ਇਸ ਤਰ੍ਹਾਂ ਦੀ ਹੁੰਦੀ ਹੈ ਜਿਹੜੀ ਇੱਕ ਮਾਂ-ਬਾਪ ਦੇ ਰੂਪ ਦੇ ਵਿੱਚ ਵਪਾਰੀ ਵਰਗ ਤੇ ਮੋਢਿਆਂ ਤੇ ਉੱਤੇ ਹੱਥ ਰੱਖਦੀ ਹੈ ਤੌਹੀ ਤੁਸੀਂ ਰੋਲਾਦਾ ਕਰਦੇ ਹੋਏ ਵਪਾਰੀ ਵਰਗ ਦੇ ਮੋਢਿਆਂ ਦੇ ਉੱਤੇ ਤੁਸੀਂ ਹੱਥ ਰੱਖੋ ਤਾਂ ਕਿ ਉਹ ਆਪਣੇ ਪੈਰਾਂ ਸਰ ਖੜੇ ਹੋ ਸਕਣ ਉਹ ਆਪਣਾ ਉਸੇ ਤਰ੍ਹਾਂ ਰੋਜੀ ਰੋਟੀ ਕਮਾ ਸਕਣ ਤੇ ਆਪਣੇ ਬੱਚਿਆਂ ਦਾ ਢਿੱਡ ਭਰ ਕੇ ਉਹਨਾਂ ਦਾ ਜਿਹੜਾ ਪੇਟ ਭਰ ਸਕਣ ਮੈਂ ਇਹਨਾਂ ਕੁਝ ਕਹਿੰਦਾ ਹੋਇਆ ਕਿਤੇ ਨਾ ਹੋਵੇ ਵੀ ਜਿਹੜਾ ਸਾਡਾ ਰੋਸ ਹੈ ਉਸ ਤੋਂ ਜ਼ਿਆਦਾ ਫੁੱਟੇ ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ ਸੰਘਰਸ਼ਤਾ ਮੈਂ ਸਾਰੇ ਵਪਾਰੀ ਵਰਗ ਭਰਾਵਾਂ ਨੂੰ ਬੇਨਤੀ ਕਰਦਾ ਸਾਡੇ ਕੋਲੇ ਸੰਘਰਸ਼ ਦਾ ਕੀ ਹੈ ਸਾਡੇ ਕੋਲ ਤਾਂ ਇੱਕ ਆਵਾਜ਼ ਹੈ ਸਿੰਗਲ ਬੰਦੇ ਆ ਦੁਕਾਨਾਂ ਤੇ ਬੈਠੇ ਆ ਫਰੋਸ਼ ਹੀ ਐ ਉਹ ਰੋਸ਼ ਸਾਡੇ ਥੋੜਾ ਸਮਾਂ ਰਹਿ ਗਿਆ ਰੋਸ਼ ਹੁੰਦਾ ਪਰਚੀ ਦਾ ਰੂਪ ਮੈਂ ਸਾਰੇ ਦੁਕਾਨਦਾਰਾਂ ਪਰਵਾ ਨੂੰ ਬੇਨਤੀ ਕਰਦਾ ਚਾਹੇ ਉਹ ਕਿਸੇ ਵੀ ਸਰਕਾਰ ਦੇ ਨਾਲ ਅਟੈਚ ਹੋਣ ਜਿਹੜਾ ਵਪਾਰੀ ਵਰਗ ਦੀ ਸਾਰ ਨਹੀਂ ਲੈਂਦਾ ਵਪਾਰੀ ਵਰਗ ਦੇ ਮੋਢੇ ਤੇ ਉੱਤੇ ਹੱਥ ਨਹੀਂ ਰੱਖਦਾ ਤੁਸੀਂ ਉਹ ਪਰਚੀ ਨੂੰ ਰੋਸ਼ ਦੇ ਵਿੱਚ ਬਦਲ ਕੇ ਉਹ ਸੰਘਰਸ਼ ਨੂੰ ਬਦਲ ਕੇ ਉਹਨਾਂ ਨੂੰ ਚੱਲਦਾ ਕਰੋ ਤਾਂ ਕਿ ਪਤਾ ਲੱਗੇ ਕੀ ਵਪਾਰੀ ਵਰਗ ਜਾਗ ਚੁੱਕਿਆ ਵਪਾਰੀ ਵਪਾਰੀ ਵਰਗੇ ਇਕੱਠਾ ਹੋ ਚੁੱਕਿਆ ਵਪਾਰੀ ਵਰਗ ਨੂੰ ਜੇ ਅਸੀਂ ਨਾਲ ਲੈ ਕੇ ਨਹੀਂ ਚੱਲਿਆ ਤਾਂ ਵਪਾਰੀ ਵਰਗ ਤੋਂ ਵਿਗਾਰ ਆਉਣ ਵਾਲੀ ਜਿਹੜੀ ਸਰਕਾਰ ਉਹ ਪੰਜਾਬ ਦੇ ਵਿੱਚ ਸਥਾਪਿਤ ਨਹੀਂ ਹੋਊਗੀ